ਮੈਚ ਆ ਟੀਮਾਂ ਅੱਜ ਫੇਰ ਉਹੀ ਆ ਤੇ ਪਰ ਗਰਾਊਂਡ ਜਿਹੜੀ ਆ ਉਹ ਜਗ੍ਹਾ ਬਦਲ ਗਈ ਆ। ਅੱਜ ਟਿੱਬੇ ਦੀ ਟੀਮ ਜਿਹੜੀ ਆ ਨਸੀਰਪੁਰ ਵਿੱਚ ਖੇਡਣ ਆਈ ਆ ਜੀ।
ਟਾਈਮ ਕਾਫੀ ਲੰਘ ਗਿਆ ਰੋਬਨ ਭਾਜੀ। ਨਸੀਰਪੁਰ ਵਾਲੇ ਯਾਰ ਪਿੰਡ ਆ ਕੇ ਵੀ ਲੇਟ ਆ।
ਸਾਡੀਆਂ ਬੀਬੀਆਂ ਨੇ ਮੁੜ ਕੇ ਰਾਤ ਨੂੰ ਲੇਟ ਗਿਆ, ਰੋਟੀ ਵੀ ਅਸੀਂ ਰੋਟੀ ਵੀ ਖਾਣੀ ਆ ਹਲੇ ਜਾ ਕੇ।
ਭਰਾਵਾ ਮਿਲਣੀ।
ਟੀਮ ਨਹੀਂ ਆਉਣ ਡਈ ਇੱਧਰ, ਗਰਮ ਹੋਏ ਹੋਏ ਪਲੇਅਰ ਪੂਰੇ ਮਗੇ।
ਸਾਡੇ ਘਰ ਅੰਡੇ ਖਾਦੇ ਠੰਡੇ ਹੋ ਜਾਣੇ ਆ।
ਖਾਦੇ ਹੋਏ ਲੈ ਕੇ
ਕੋਈ ਹਰਕਤਾਂ ਤੋਂ ਬਾਜ ਨਹੀਂ ਆਉਣਾ। ਅੱਜ ਫੇਰ ਤੁਹਾਡਾ ਉਹੀ ਕੰਮ, ਮੰਗਵੀਆਂ ਚੀਜ਼ਾਂ। ਅਟਵਾਲ ਸਾਹਿਬ ਕੋਚ ਐਂਡ ਕਪਤਾਨ, ਜਿਨ੍ਹਾਂ ਦੀ ਚੱਲਦੀ ਕਿਤੇ ਨਹੀਂ ਵਾਹ ਪਰ।
ਅੱਜ ਚੱਲੀ ਤੇ ਟਿੱਬੇ ਦੇ 25 ਬੰਦੇ ਇਕੱਠੇ ਕਰਤੇ ਆ।
ਤੇ ਰੋਬਨ ਭਾਜੀ ਤੇ ਡਿਫੈਂਸ।
ਬੈਕਵਰਡ। ਡਿਫੈਂਸ।
ਬੈਕਵਰਡ ਨਹੀਂ ਕਹਿਣਾ। ਦੂਜਾ ਮੈਚ ਆਪਣਾ ਅੱਜ, ਤਗੜੇ ਹੋ ਜਾਓ, ਠੀਕ ਆ? ਤੇ ਆਪਣੀ ਪਲੇਸ ਨਹੀਂ ਛੱਡਣੀ।
ਬੰਦਾ ਛੱਡ ਕੇ ਭੱਜਦਾ ਵਾ, ਉਹਨਾਂ ਦੇ ਦੋ ਬੰਦੇ ਹੋ ਜਾਂਦੇ, ਮੇਰੇ ਤੇ ਤੀਜਾ ਹੋਰ ਆ।
ਉਹ ਜਗ੍ਹਾ ਖਾਲੀ ਹੋ ਜਾਂਦੀ ਯਾਰ। मायूस है आज कुछ चेहरे जो पिछले मैच में खुश थे।
ਦੋਵੇਂ ਟੀਮਾਂ ਜਿੱਤੀਆਂ ਵਾ, ਆਪਾਂ ਖੇਡੀ ਜਾਣਾ ਵਾ।
ਮੈਂ ਬਿਲਕੁਲ, ਬਿਲਕੁਲ।
ਖੇਡੀ ਜਾਣਾ ਵਾ ਬਸ।
ਯਾਰ, ਹਾਰ ਜਿੱਤ ਦੀ ਨਹੀਂ ਗੱਲ ਹੁੰਦੀ।
ਹਾਂਜੀ, ਹਾਂਜੀ, ਉਹਦਾ ਕਰਕੇ, ਪਰ ਤੂੰ ਜ਼ੋਰ ਲਾ ਕੇ ਵੀ ਕਹਿ ਤਾ ਵੀ ਇਹ ਗਾਲਾਂ ਕੱਢਦੇ ਆ ਬਸ।
ਓਏ, ਇਹ ਵੀ ਢਿੱਲ ਛੱਡ ਗਿਆ ਸੀਗਾ।
ਬਹੁਤ ਵਧੀਆ ਭਾਜੀ।
ਢਿੱਲ ਛੱਡ ਗਿਆ ਸੀਗਾ। ਆਏ ਪੂਰਾ ਗੈਂਗਸਟਰ ਵਾਲਾ ਕੰਮ ਕੀਤਾ ਇਹਨੇ। ਕਬੱਡੀ ਪਲੇਅਰ ਸਾਡਾ ਸਹਿਯੋਗ ਕਰਨ ਆਇਆ, ਕਹਿੰਦਾ ਮੇਰੇ ਵੀਰਿਓ।
ਬਹੁਤ ਜ਼ਿਆਦਾ।
ਤੇ ਦੋਵੇਂ ਹੱਥ ਜੋੜ ਕੇ ਕਹਿੰਦੇ ਫਤਿਹ ਬੁਲਾ ਦਿਓ। ਵੀਡੀਓ ਕਿਵੇਂ ਦੀ ਲੱਗੀ ਜੀ? ਲਾਈਕ, ਕਮੈਂਟ, ਸ਼ੇਅਰ ਤਾਂ ਆਪਣੀ ਰਾਏ ਜ਼ਰੂਰ ਦਿਓ ਤੇ ਅਗਲੇ ਹਫ਼ਤੇ ਫੇਰ ਮਿਲਾਂਗੇ ਨਸੀਰਪੁਰ ਦੇ ਨਾਲ। ਤੇ ਤਬ ਤੱਕ ਲਈ ਰੱਬ ਰਾਖਾ, ਬਾਏ।
Bye bye.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਪਿੱਛੇ ਤੁਸੀਂ ਗਰਾਊਂਡ ਦਾ ਵਿਊ ਦੇਖ ਰਹੇ ਹੋ ਤੇ ਪਿਛਲੇ ਹਫ਼ਤੇ ਆਪਣਾ ਮੈਚ ਲੱਗਾ ਸੀ ਨਸੀਰਪੁਰ ਵਰਸਸ ਟਿੱਬਾ ਤੇ ਮੈਚ ਆ ਟੀਮਾਂ ਅੱਜ ਫੇਰ ਉਹੀ ਆ ਤੇ ਪਰ ਗਰਾਊਂਡ ਜਿਹੜੀ ਆ ਉਹ ਜਗ੍ਹਾ ਬਦਲ ਗਈ ਆ। ਅੱਜ ਟਿੱਬੇ ਦੀ ਟੀਮ ਜਿਹੜੀ ਆ ਨਸੀਰਪੁਰ ਵਿੱਚ ਖੇਡਣ ਆਈ ਆ ਜੀ। ਤੇ ਜਿੱਦਾਂ ਪਿਛਲੇ ਮੈਚ ਵਿੱਚ ਦੋਨਾਂ ਟੀਮਾਂ ਨੇ ਪੂਰਾ ਜ਼ੋਰ ਮਾਰ ਕੇ ਮੈਚ ਨੂੰ ਰੋਮਾਂਚਕ ਬਣਾਇਆ ਤੇ ਵਧੀਆ। ਤੇ ਪਿਛਲੀ ਵਾਰੀ ਜਿਹੜਾ ਮੈਚ ਮਾਰਨਿੰਗ ਖੇਡਿਆ ਗਿਆ ਤੇ ਇਸ ਵਾਰ ਜਿਹੜਾ ਮੈਚ ਆ ਜੀ ਰਾਤ ਦੇ ਵੇਲੇ ਲਗਭਗ 6:30 ਦਾ ਸਮਾਂ ਹੋ ਗਿਆ ਤੇ 7 ਕੁ ਵਜੇ ਕਰੀਬ ਮੈਚ ਜਿਹੜਾ ਸ਼ੁਰੂ ਹੋ ਜਾਏਗਾ। ਤੇ ਜੁੜੇ ਰਹੋ ਜੀ ਵੀਡੀਓ ਦੇ ਐਂਡ ਤੱਕ। ਹਰਜੋਤ ਸਿੰਘ ਤੇ ਟਾਈਮ ਕਾਫੀ ਲੰਘ ਗਿਆ ਰੋਬਨ ਭਾਜੀ। ਤੇ ਨਸੀਰਪੁਰ ਵਾਲੇ ਯਾਰ ਪਿੰਡ ਆ ਕੇ ਵੀ ਲੇਟ ਆ, ਹੈਂ।
ਓ ਯਾਰ, ਨਸੀਰਪੁਰ ਦੀ ਟੀਮ ਨਹੀਂ ਆਉਣ ਡਈ ਇੱਧਰ, ਗਰਮ ਹੋਏ ਹੋਏ ਪਲੇਅਰ ਪੂਰੇ ਮਗੇ ਹੋਏ ਅੱਜ।
ਸਾਡੇ ਘਰ ਸਾਡੇ ਘਰ ਅੰਡੇ ਖਾਦੇ ਠੰਡੇ ਹੋ ਜਾਣੇ ਆ।
ਟਿੱਬੇ ਵਾਲਾ, ਉਹ ਟਿੱਬੇ ਟੀਮ ਖੜੀ। ਖਾਦੇ ਹੋਏ ਲੈ ਕੇ ਉਹ ਟੀਮ।
ਤੇ ਮੁੰਡੇ ਕੁਛ ਉਧਰ ਤਿਆਰੀ ਵੀ ਕਰ ਰਹੇ ਗਰਾਊਂਡ ਦੀ ਨਸੀਰਪੁਰ ਵਾਲੇ, ਤੇ ਆਪਾਂ ਉਹਨਾਂ ਨਾਲ ਕਰਦੇ ਆਂ ਵਾਰਤਾਲਾਪ। ਬਾਈ ਟੀਮ ਸੱਦੋ ਜਲਦੀ, ਤੇ ਸਾਡੀਆਂ ਬੀਬੀਆਂ ਨੇ ਮੁੜ ਕੇ ਰਾਤ ਨੂੰ ਲੇਟ ਗਿਆ ਰੋਟੀ ਵੀ ਨਹੀਂ ਦੇਣੀ।
ਰੋਟੀ ਨਹੀਂ ਭਰਾਵਾ ਮਿਲਣੀ,
ਅਸੀਂ ਰੋਟੀ ਵੀ ਖਾਣੀ ਆ ਹਲੇ ਜਾ ਕੇ।
ਆਪ ਹੀ ਬਣਾ ਕੇ ਖਾਣੀ ਪੈਣੀ ਆ। ਇਹਨੂੰ ਬਾਅਦ ਚ ਰੱਖਿਆ ਲਿਆ ਵੀ
ਤੁਸੀਂ ਹਰਕਤਾਂ ਤੋਂ ਬਾਜ ਨਹੀਂ ਆਉਣਾ, ਅੱਜ ਫੇਰ ਤੁਹਾਡਾ ਉਹੀ ਕੰਮ, ਮੰਗਵੀਆਂ ਚੀਜ਼ਾਂ।
ਲੈਟ ਵਾਲੀ। ਨਾ ਨਾ, ਹਰੀ ਅੱਜ ਹਰੀ।
ਲਿਆਓ ਵੀ ਸਾਡਾ ਤੋਹਫਾ ਵੀ ਦੇ ਦੋ।
ਉਹ
ਜੈਕਟ ਦੇ ਉੱਤੇ ਦੀ।
ਉਹ ਦਿਨ ਮੇਰੀ ਇੱਕ ਨੰਬਰ ਸੀਗੀ।
ਕੋਈ ਗੱਲ ਨਹੀਂ, ਕਰੋ ਯੂਜ਼ ਕਰੋ।
ਹੈਂ
ਇੱਧਰ ਲੈਟ ਆਨ ਕਰਤੀ ਆ।
ਪਵਨ ਭਾਜੀ ਇਹ ਫਾਰਵਰਡ ਲਾਈਨ ਲਾਉਣਗੇ ਅੱਜ ਜੀ, ਤੇ ਉਮੀਦ ਕਰਦੇ ਆ ਖਰੇ ਤੋਂ ਖਰਾ ਖੇਡਣਗੇ।
ਜ਼ਰੂਰ ਜ਼ਰੂਰ ਜੀ।
ਤੇ ਸਨਮੀਤ ਹਮੇਸ਼ਾ ਦੀ ਤਰ੍ਹਾਂ ਵਧੀਆ ਗੋਲਕੀ ਕਰੂ ਅੱਜ ਫੇਰ। ਤੇ ਅਟਵਾਲ ਸਾਹਿਬ ਕੋਚ ਐਂਡ ਕਪਤਾਨ, ਜਿਨ੍ਹਾਂ ਦੀ ਚੱਲਦੀ ਕਿਤੇ ਨਹੀਂ ਵਾਹ ਪਰ ਇਹ ਵੀ ਅੱਜ
ਮਾਮਾ ਵਾਹ ਚੱਲੀ ਤੇ ਟਿੱਬੇ ਤੇ 25 ਬੰਦੇ ਇਕੱਠੇ ਕਰਤੇ ਆ।
ਡਿਫੈਂਸ ਲਾਉਣਗੇ। ਤੇ ਗੁਰਪਾਲ ਭਾਜੀ ਇਹ ਵੀ ਡਿਫੈਂਸ ਤੇ ਜਰਾ ਆਪਦੇ ਕਹਿੰਦੇ ਵੀ ਜ਼ੋਰ ਦਿਖਾਉਣਗੇ ਅੱਜ। ਤੇ ਇੱਧਰ ਸਾਡਾ 17 ਖੇਡੂਗਾ ਸੈਂਟਰ, ਪਰ ਬਾਲ ਦੇ ਕੇ ਅੱਗੇ ਪਿੱਛੇ ਅੱਗੇ ਪਿੱਛੇ ਸਾਰੀ ਜਗ੍ਹਾ ਇਹਦੀ ਆ, ਜਿੱਥੇ ਮਰਜ਼ੀ ਜਾ ਸਕਦਾ ਇਹ।
ਘੁੰਮੂਗਾ ਹਰ ਕਿਤੇ।
ਜਿਹੜਾ ਉੱਠ ਕੇ ਵੀ ਨਹੀਂ ਆਉਂਦਾ ਮੈਂ ਮਹੀਨੇ ਬਾਅਦ ਆ ਗਿਆ।
ਤੇ ਰਾਜਨ ਭਾਜੀ ਇਹ ਵੀ ਫਾਰਵਰਡ ਲਾਉਣਗੇ ਜੀ।
ਵਾਹ, ਇਧਰ ਬੈਕਵਰਡ
ਤੇ ਰੋਬਨ ਭਾਜੀ ਤੇ ਡਿਫੈਂਸ, ਬੈਕਵਰਡ ਨਹੀਂ ਕਹਿਣਾ,
ਡਿਫੈਂਸ, ਬੈਕਵਰਡ ਡਿਫੈਂਸ।
ਬੈਕਵਰਡ ਨਹੀਂ ਕਹਿਣਾ, ਡਿਫੈਂਸ। ਤੇ ਕਵਰਪਾਲ ਇਹ ਸਾਡਾ ਹਮੇਸ਼ਾ ਦੀ ਤਰ੍ਹਾਂ ਫਾਰਵਰਡ ਪਲੇਅਰ ਆ ਜੀ ਅੱਜ ਫੇਰ। ਲੈ ਵੀ ਮੁੰਡਿਓ, ਦੂਜਾ ਮੈਚ ਆਪਣਾ ਅੱਜ, ਤਕੜੇ ਹੋ ਜਾਓ, ਠੀਕ ਆ? ਤੇ ਆਪਣੀ ਪਲੇਸ ਨਹੀਂ ਛੱਡਣੀ। ਜਦੋਂ ਉਹਨਾਂ ਨੇ ਅਟੈਕ ਤੇ ਆਉਣਾ ਨਾ, ਬੰਦਾ ਕਵਰ ਕਰਨਾ। ਜਦੋਂ ਆਪਾਂ ਅਟੈਕ ਤੇ ਜਾਣਾ, ਬੰਦੇ ਨੂੰ ਉਹਨਾਂ ਤੋਂ ਖਹਿੜਾ ਛਡਾਉਣਾ, ਠੀਕ ਆ? ਤੇ ਹਾਂ ਹਾਂ, ਤੇ ਗਾਲੀ ਗਲੋਚ ਨਹੀਂ ਕਰਨਾ, ਜਿਹਨੂੰ ਕਹਿਣਾ ਪਰਸਨਲੀ ਕਹਿ ਦੇਣਾ, ਕਿਸੇ ਦਾ ਆਪਾਂ ਜਿਹੜਾ ਹੌਸਲਾ ਡਾਊਨ ਨਹੀਂ
ਪੂਰਾ ਜ਼ੋਰ ਮਾਰ ਕੇ ਖੇਡਿਓ ਸਾਰੇ ਜਣੇ। ਹਾਂ ਕੋਈ ਨਹੀਂ ਭਾਜੀ, ਜ਼ੋਰ
ਗਾਲ ਕਿਸੇ ਨੇ ਕੱਢਣੀ
ਕਰਨਾ।
ਮਾਰਿਓ ਸਾਰੇ ਜਣੇ ਆਪਦਾ ਆਪਦਾ ਤੇ ਜਿੱਤ
ਬਸ,
ਪਾਲ ਸਾਰੇ ਆਣੇ ਗਰਾਊਂਡ ਰੈਡੀ ਰੱਖਿਓ ਤਾਂ ਨਾ
ਕੇ ਜਾਣਾ ਅੱਜ ਵੀ ਫਿਰ।
ਜੇ ਕਿਸੇ ਕੋਲ ਬਾਲ ਛੁੱਟ ਗਏ ਤਾਂ ਮਗਰ ਭੱਜਣਾ, ਨਹੀਂ ਤੇ
ਮਾਰਿਓ।
ਬਾਹਰ ਰੱਖਣਾ ਗਰਾਊਂਡਰ,
ਬੰਦਾ ਚੇਂਜ ਕਰਾ ਦਿਓ।
ਬਾਕੀ ਟੈਨਸ਼ਨ ਕੋਈ ਨਹੀਂ, ਧੱਕ ਦਿਆਂਗੇ।
ਤੇ ਡਿਫੈਂਸ ਵਾਲੇ ਜ਼ਿਆਦਾ ਜ਼ੋਰ ਮਾਰਿਓ।
ਬਿਲਕੁਲ।
ਇਹ ਮੇਨ ਵੱਡੀ ਗੱਲ ਆ, ਜਦੋਂ ਬਾਲ ਤੁਹਾਡੇ ਕੋਲ ਖੁੱਸ ਜਾਂਦਾ ਨਾ, ਕਿਸੇ ਨੇ ਖੜਨਾ ਨਹੀਂਗਾ, ਉਹਦੇ ਮਗਰ
ਬਸ
ਭੱਜਣਾ ਵਾ,
ਪਿੱਛਾ ਕਰਨਾ, ਠੀਕ ਆ ਨਾ? ਤੇ ਹਾਂ, ਤੇ ਜ਼ੋਰ
ਜ਼ੋਰ ਨਾਲ ਜ਼ੋਰ ਲਾਉਣਾ ਪੂਰਾ।
ਭੱਜ ਕੇ ਖੇਡਣਾ ਸਾਰਿਆਂ ਨੇ।
ਕੇ, ਠੀਕ ਆ?
ਚਲੋ।
ਚਲੋ।
ਦੋਰੇ।
ਜਗ੍ਹਾ ਆਈ ਤੇ ਨਾ ਘਾਹ ਦੀ ਛੇੜਖਾਨੀ ਨਹੀਂ ਹੋਣੀ ਆਪਣੇ ਉਧਰ, ਉਹ ਛੇੜਖਾਨੀਆਂ ਹੁੰਦੀਆਂ।
ਓ ਸ਼ਾਬਾਸ਼।
ਪੁੱਤ, ਤੇਰੇ ਵਾਸਤੇ ਵੀ ਖਾਲੀ ਆ, ਠੀਕ ਆ?
ਓ ਯਾਰ ਭਾਜੀ, ਏਦਾਂ ਨਹੀਂ ਯਾਰ, ਕਾਹਤੋਂ ਲਾਈ ਜਾਂਦਾ?
1-0, ਯੇ!
ਚੱਲ ਹੁਣ ਗੋਲ।
ਗੱਲ ਸੁਣ, ਤੂੰ ਬੰਦਾ ਛੱਡ ਕੇ ਭੱਜਦਾ ਵਾ, ਉਹਨਾਂ ਦੇ ਦੋ ਬੰਦੇ ਹੋ ਜਾਂਦੇ, ਮੇਰੇ ਤੇ ਤੀਜਾ ਹੋਰ ਆ ਖਾਲੀ ਹੋ ਜਾਂਦਾ, ਮੈਂ ਤਿੰਨਾਂ ਵਿੱਚ ਇੱਕ ਹੁੰਦਾ, ਮਿਸ ਹੁੰਦੀ ਮੇਰੀ, ਤੁਸੀਂ ਉਦੋਂ ਬੋਲਦੇ ਕਿ ਤੇਰੀ ਮਿਸ ਕਰ ਯਾਰ, ਬੰਦੇ ਦਾ ਟੱਚ ਹੁੰਦਾ।
ਉਹ ਜਗ੍ਹਾ ਖਾਲੀ ਹੋ ਜਾਂਦੀ ਯਾਰ ਸਾਰੀ ਇੱਧਰ।
ਓਏ ਉਧਰ ਤੈਨੂੰ ਜੈਕਟ ਫੜਾਈ ਸੀ ਮੇਰੀ।
ਕਿੰਨਾ ਨੰਬਰ ਆ ਜੀ?
हाँ जी, मायूस हैं आज कुछ चेहरे जो पिछले मैच में खुश थे। ਤੇ ਪਹਿਲੇ ਹਾਫ ਵਿੱਚ ਸਿਰੇ ਦੀ ਟੱਕਰ ਆਈ ਹੈ ਜੀ 2-2 ਨਾਲ ਬਰਾਬਰ, ਤੇ ਦੂਜੇ ਹਾਫ ਦੇ ਵਿੱਚ ਨਸੀਰਪੁਰ ਨੇ ਦੋ ਗੋਲ ਵੱਧ ਦਾ ਕੇ 4-2 ਨਾਲ ਅੱਗੇ ਚੱਲ ਰਹੀ ਆ। ਕੋਚ ਸਾਹਿਬ, ਜਾਦੂ ਚੱਲਿਆ ਨਹੀਂ ਅੱਜ।
ਕੋਚ ਸਾਹਿਬ ਜੀ।
ਹੈਂ? ਆਪਣੀ ਕੌਣ? ਸਾਹਣ?
ਸਾਹ ਡਿੱਗ ਪਿਆ ਇੱਥੇ ਗੁਰਪਾਲ ਤੇ ਅੱਗੇ।
ਡਰਦਾ ਬਾਹਰ ਆ ਗਿਆ ਵਿਚਾਰਾ। ਆ ਸ਼ਾਬਾਸ਼, ਸ਼ਾਬਾਸ਼।
ਓਏ ਮਾਰੂਗਾ ਤੈਨੂੰ। ਆ ਵੇਖ ਲੈ, ਸਰਪੰਚ ਵਾਲੇ ਡਾਇਲੌਗ ਬੋਲਦਾ, ਮਾਰੂਗਾ ਤੁਹਾਨੂੰ।
ਉਹ ਬੰਦਾ ਰਗੜਤਾ ਪਤੰਦਰੋ। ਹਾਂਜੀ, ਉਹ ਖਾ ਲਓ ਜੋ ਕੁਝ ਖਾਣਾ। ਨਸੀਰਪੁਰ ਵਾਲਿਆਂ ਨੇ ਫੈਂਟਿਆ ਆਪਾਂ ਨੂੰ ਅੱਜ। ਛੇ ਗੋਲ ਹੈ ਨਾ ਇਹਨਾਂ ਦੇ।
ਗੋਡੇ ਮੈਂ ਕਿਹਾ ਉੱਤੇ ਹੀ, ਕਿੰਨੇ ਉੱਤੇ ਹੀ।
ਆਪਾਂ ਗੱਡੀ ਦੇ ਨਾਲ ਚੱਲਦੇ ਆਂ ਮੇਰੇ। ਤਿੰਨ ਚਾਰ ਜਣੇ ਚੱਲ ਜਾਓ। ਨਹੀਂ ਨਹੀਂ, ਮੈਂ ਸੁਮੀਤ ਚੱਲਦੇ ਆ ਗਏ। ਤੁਸੀਂ ਸਾਰੀਆਂ ਜਰਸੀਆਂ ਉਹ ਲੈ ਲਓ, ਠੀਕ ਆ? ਮੇਰੇ ਕੱਪੜੇ ਵੀ।
ਤੁਹਾਨੂੰ ਮੁਬਾਰਕਾਂ ਅੱਜ, ਤੁਹਾਡੀ ਟੀਮ ਵਿਨਰ ਰਹੀ ਅੱਜ।
ਬਹੁਤ ਬਹੁਤ ਜੀ। ਉਹ ਕੋਈ ਨਹੀਂ, ਇਹ ਸਾਰਾ ਕੁਝ ਵਧੀਆ, ਦੋਵੇਂ ਟੀਮਾਂ ਜਿੱਤੀਆਂ ਵਾ, ਆਪਾਂ ਖੇਡੀ ਜਾਣਾ ਵਾ।
ਮੈਂ ਬਿਲਕੁਲ, ਬਿਲਕੁਲ।
ਖੇਡੀ ਜਾਣਾ ਵਾ ਬਸ।
ਯਾਰ, ਹਾਰ ਜਿੱਤ ਦੀ ਨਹੀਂ ਗੱਲ ਹੁੰਦੀ।
ਹਾਂਜੀ ਹਾਂਜੀ, ਬਿਲਕੁਲ।
ਗੱਲ ਹੁੰਦੀ ਕੰਟੀਨਿਊਟੀ 'ਚ ਟੱਚ ਰਹਿਣ ਦੀ।
ਆਪਾਂ, ਹਾਂਜੀ, ਬਿਲਕੁਲ।
ਜਿਹੜਾ ਜਿੱਤ ਗਿਆ ਉਹਨੂੰ ਖੁਸ਼ੀ ਆ, ਜਿਹੜਾ ਹਾਰਦਾ ਉਹ ਕੁਝ ਸਿੱਖਦਾ।
ਬਿਲਕੁਲ, ਨਹੀਂ ਨਹੀਂ, ਬਹੁਤ ਹੈ, ਤੁਸੀਂ ਆਏ, ਸਹੀ ਗੱਲ ਆ, ਬਹੁਤ ਮਜ਼ਾ ਆਇਆ। ਉਹ ਨਹੀਂ ਤਾਂ ਛੱਡਤਾ ਸੀਗਾ, ਤੈਨੂੰ ਦੱਸਿਆ, ਅਸੀਂ ਸਵੇਰੇ ਖੇਡਣ ਨਹੀਂ ਗਏ ਉਹਦਾ ਕਰਕੇ, ਪਰ ਤੂੰ ਜ਼ੋਰ ਲਾ ਕੇ ਵੀ ਕਹਿ ਤਾ ਵੀ ਇਹ ਗਾਲਾਂ ਕੱਢਦੇ ਆ ਬਸ।
ਉਹ ਇਹ ਵੀ ਢਿੱਲ ਛੱਡ ਗਿਆ ਸੀਗਾ।
ਬਹੁਤ ਵਧੀਆ ਭਾਜੀ।
ਢਿੱਲ ਛੱਡ ਗਿਆ ਸੀਗਾ।
ਆਪਾਂ ਕੱਲ੍ਹ ਨੂੰ ਕਹਿੰਦੇ ਇਹਨਾਂ ਨੂੰ ਕਿ ਕੱਲ੍ਹ ਨੂੰ ਆ ਜਾਓ।
ਹਾਂ, ਇਹਨਾਂ ਦਾ ਫਿਰ ਦਿਲ ਟੁੱਟਿਆ ਨਹੀਂ ਵੀ ਲਾਰੇ ਲਾਰੇ ਮੈਨੂੰ
ਖੜੇ ਟਾਈਮ ਮਨਾ ਕਰ ਗਿਆ ਸੀਗਾ।
ਨਹੀਂ, ਖੜੇ ਟਾਈਮ
ਭਾਜੀ, ਇਹਨਾਂ ਨੇ ਰਵਾਇਆ ਮੈਨੂੰ, ਸਹੀ ਦੱਸਾਂ, ਪਲੇਅਰਾਂ ਨੇ। ਮੈਂ ਤਾਂ ਉੱਥੇ ਸਵੇਰੇ ਮਜ਼ਾ ਲਿਆ ਆ, ਸਾਰਾ ਕੁਝ ਕਰ ਲਿਆ, ਆਪਾਂ ਆਪਦੀ ਗੇਮ ਖੇਡ ਲਈ। ਮੈਂ ਇਹਨਾਂ ਲਈ ਖੇਡਦਾ ਵਾਂ, ਇਹਨਾਂ ਲਈ ਕਰਦਾ, ਪਰ ਇਹ ਦੇਣ ਗਰੁੱਪ 'ਚ, ਤੂੰ ਵੀ ਤਾਂ ਹੈਗਾ ਈ ਆ ਗਰੁੱਪ 'ਚ, ਕੋਈ ਨੇ ਜਵਾਬ ਦਿੱਤਾ ਤੁਸੀਂ ਬਸ।
ਇਦਾਂ ਦੇ ਬੰਦੇ ਨੇ ਬਹੁਤ ਗੁੱਸਾ ਚੜ੍ਹਦਾ। ਸਾਡੇ ਗਰੁੱਪ 'ਚ ਵੀ ਕਈ ਹੈਗੇ ਆ।
ਜਦੋਂ ਭਾਜੀ ਇਹਨੇ ਮੈਨੂੰ ਹਨਾ ਕਾਲ ਕੀਤੀ, ਮੈਂ ਉਦੋਂ ਫੇਰ ਗਾਲਾਂ ਕੱਢੀਆਂ, ਉਦੋਂ ਗਾਲਾਂ ਕੱਢੀਆਂ। ਨਹੀਂ, ਆਪਾਂ ਹੁਣ
ਸਾਡੇ ਗਰੁੱਪ 'ਚ ਵੀ ਹੈਗੇ ਆ, ਉਹਨੇ ਮੈਸੇਜ ਵੀ ਹਰ ਇੱਕ ਵੇਖਣਾ, ਸਵਾਦ ਵੀ ਲੈਣਾ ਗੱਲਾਂ ਦਾ, ਪਰ ਰਿਪਲਾਈ ਨਹੀਂ ਕਿਸੇ ਦੇ ਵੀ ਕਰਨਾ, ਕੰਮ ਦੀ ਗੱਲ ਤੇ ਵੀ ਨਹੀਂ ਕਰਨਾ।
ਮੈਂ ਨਾ ਨਿੱਕੇ ਨੂੰ ਛੱਡਿਆ ਵਾਂ, ਨਿੱਕੇ ਨੂੰ ਉੱਥੇ। ਚਲੋ ਠੀਕ ਆ, ਮਿਲਦੇ। ਬਹੁਤ ਵਧੀਆ, ਚੰਗਾ ਜੀ।
ਨਿੱਕਾ ਆਏ ਪੂਰਾ ਗੈਂਗਸਟਰ ਵਾਲਾ ਕੰਮ ਕੀਤਾ ਇਹਨੇ।
ਸੇਬ ਰਹਿ ਗਿਆ, ਸੇਬ ਭਰਾਵਾ ਖਾ ਲਿਓ।
ਸਾਡੇ ਸਪੋਰਟਰ ਸਾਹਿਬ ਅਨਮੋਲ ਸਿੰਘ, ਕਬੱਡੀ ਪਲੇਅਰ, ਸਾਡਾ ਸਹਿਯੋਗ ਕਰਨ ਆਏ ਆ, ਕਹਿੰਦੇ ਮੇਰੇ ਵੀਰਿਓ।
ਬਹੁਤ ਜ਼ਿਆਦਾ।
ਤੇ ਦੋਵੇਂ ਹੱਥ ਜੋੜ ਕੇ ਕਹਿੰਦੇ ਫਤਿਹ ਬੁਲਾ ਦਿਓ, ਬੋਲੇ ਸੋ ਨਿਹਾਲ। ਚੱਲੀਏ ਹੈਂ? ਮਿਲੀਏ ਬਈ ਮੁੰਡਿਆਂ ਨੂੰ। ਚੰਗਾ ਵੀ ਨਸੀਰਪੁਰ ਵਾਲਿਓ, ਤੁਹਾਨੂੰ ਮੁਬਾਰਕਾਂ ਅੱਜ। ਤੇ ਆਪਾਂ ਮਿਲਦੇ ਆਂ ਫੇਰ ਅਗਲੇ ਮੈਚ ਦੇ ਵਿੱਚ। ਚੰਗਾ ਬਾਈ। ਆਹ ਮੁੰਡੇ ਦਾ ਪਿਛਲੀ ਵਾਰੀ ਬਿਆਨ ਹੀ, ਕਹਿੰਦਾ ਮੈਂ ਛੋਟੇ ਮੋਟੇ ਮੈਚ ਨਹੀਂ ਖੇਡਦਾ। ਖੇਡਿਆ ਸੀ ਅੱਜ? ਅੱਜ ਕਾਹਤੋਂ ਖੇਡਿਆ ਓਏ? ਚੰਗਾ ਬਾਈ।
ਅੱਜ ਖਿਡਾ ਲਿਆ ਇਹਨਾਂ ਨੇ।
ਚੱਲ ਭਰਾਵਾ, ਤੂੰ ਵੀ ਕੋਈ ਛੋਟਾ ਮੋਟਾ ਮੈਚ ਖੇਡਿਆ। ਆਹ ਮੁੰਡੇ ਦੀ ਗੇਮ ਸੋਹਣੀ ਆ ਬਈ। ਮਿਲਦੇ ਆ ਬਾਈ।
ਓਕੇ ਜੀ, ਓਕੇ ਜੀ।
ਹੁਣ ਆਪਾਂ ਸਾਡੇ
ਆਪਾਂ ਕਰਦੇ ਆ ਵੀਡੀਓ the and ਜੀ। ਤੇ ਅੱਜ ਜਿਹੜਾ ਨਸੀਰਪੁਰ ਨਾਲ ਮੈਚ ਸੀਗਾ, ਨਸੀਰਪੁਰ ਨੇ ਪੂਰੀ ਮੱਲ ਮਾਰੀ ਦੂਜੇ ਹਾਫ ਦੇ ਵਿੱਚ। ਤੇ ਪਹਿਲੇ ਹਾਫ ਦੇ ਵਿੱਚ 2-2 ਨਾਲ ਮੁਕਾਬਲਾ ਜ਼ਬਰਦਸਤ ਰਿਹਾ ਤੇ ਦੂਜੇ ਮੈਚ ਵਿੱਚ ਚਾਰ ਗੋਲ ਵੱਧ ਕਰਕੇ 6-2 ਨਾਲ ਜਿਹੜੀ ਆ ਨਸੀਰਪੁਰ ਦੀ ਟੀਮ ਜੇਤੂ ਰਹੀ ਆ। ਤੇ ਵੀਡੀਓ ਕਿਵੇਂ ਦੀ ਲੱਗੀ ਜੀ? ਲਾਈਕ, ਕਮੈਂਟ, ਸ਼ੇਅਰ ਤਾਂ ਆਪਣੀ ਰਾਏ ਜ਼ਰੂਰ ਦਿਓ। ਤੇ ਅਗਲੇ ਹਫਤੇ ਫੇਰ ਮਿਲਾਂਗੇ ਨਸੀਰਪੁਰ ਦੇ ਨਾਲ। ਤੇ ਤਬ ਤੱਕ ਲਈ ਰੱਬ ਰਾਖਾ, ਬਾਏ।
Bye bye.